ਹੁਣੇ-ਹੁਣੇ ਅਦਾਕਾਰ ਤਾਨੀਆ ਦੇ ਪਿਤਾ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ। ਕੀ ਉਹ ਖੁਲਾਸਾ ਹੋਇਆ, ਉਹ ਵੀ ਤੁਹਾਨੂੰ ਅਸੀਂ ਇਸ ਖਬਰ ਦੇ ਜ਼ਰੀਏ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਡਾਕਟਰ ਦੇ ਉੱਤੇ ਜਦੋਂ ਜਿਹੜਾ ਹਮਲਾ ਕੀਤਾ ਗਿਆ ਸੀ, ਉਸ ਦਾ ਇੱਕ CCTV footage ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਅਸੀਂ ਇਸ ਵੀਡੀਓ ਤੇ ਮਾਰਦੇ ਤੇ ਫਿਰ ਦੱਸਾਂਗੇ ਕਿ ਆਖਰ ਇਸ ਮਾਮਲੇ ਦੇ ਵਿੱਚ ਕੀ ਵੱਡੀ ਅਪਡੇਟ ਸਾਹਮਣੇ ਆਈ ਹੈ ਤੇ ਡਾਕਟਰ ਦੀ ਹਾਲਤ ਕਿਵੇਂ ਦੀ ਦੱਸੀ ਜਾ ਰਹੀ ਹੈ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ। ਪੰਜਾਬੀ ਫਿਲਮ ਇੰਡਸਟਰੀ ਦੀ ਮਸ਼ਹੂਰ ਅਦਾਕਾਰ ਤਾਨੀਆ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਨੇ। ਉਹਨਾਂ ਦੇ ਪਿਤਾ ਡਾਕਟਰ ਅਨਿਲਜੀਤ ਸਿੰਘ ਕੰਬੋਜ ਨੂੰ ਉਹਨਾਂ ਦੇ ਆਪਣੇ ਹੀ ਕਲੀਨਿਕ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਸੀ, ਜਿਸ ਕਾਰਨ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਏ। ਇਹ ਘਟਨਾ ਮੋਗਾ ਦੇ ਕੋਟ ਈਸੇ ਖਾਂ ਇਲਾਕੇ ਦੇ ਵਿੱਚ ਸਥਿਤ ਉਹਨਾਂ ਦੇ ਹਰਵੰਸ ਨਰਸਿੰਗ ਹੋਮ ਦੇ ਵਿੱਚ ਵਾਪਰੀ ਹੈ। ਡਾਕਟਰ ਨੂੰ ਗੋਲੀ ਮਾਰੀ ਜਾਣ ਦੀ CCTV footage ਸਾਹਮਣੇ ਆਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਹੋਰ ਵੀ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਹੁਣ ਇਸ ਦੇ ਉੱਤੇ DIG ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਸੀ, ਉਹ ਜਿਹੜੀ ਕਿ ਸਿਕਿਉਰਿਟੀ 3 ਮਹੀਨੇ ਪਹਿਲਾਂ ਹੀ ਜਿਹੜੀ ਕਿ ਵਾਪਿਸ ਲਈ ਗਈ ਸੀ, ਕਿਉਂਕਿ 2022 ਦੇ ਵਿੱਚ ਇਹਨਾਂ ਨੂੰ ਧਮਕੀ ਮਿਲੀ, ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਸੀ ਅਤੇ 2-3 ਮਹੀਨੇ ਪਹਿਲਾਂ ਹੀ ਇਸ ਦੀ ਸਿਕਿਉਰਿਟੀ ਵਾਪਿਸ ਲਈ ਗਈ ਸੀ। ਇਹਨਾਂ ਤੋਂ ਪੁੱਛਿਆ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਕਿ ਸਿਕਿਉਰਿਟੀ ਵਾਪਿਸ ਲਈ ਗਈ ਸੀ। ਉਸ ਤੋਂ ਬਾਅਦ ਜਿਹੜਾ ਕਿ ਉਸ ਦੇ ਉੱਤੇ ਇਹ ਹਮਲਾ ਹੋਇਆ। ਬਾਕੀ ਜਲਦ ਹੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਆਓ ਸੁਣਦੇ ਹਾਂ।
ਜਿਹੜੀ ਇੱਕ ਘਟਨਾ ਹੋਈ ਹੈ, ਅਟੈਕ ਹੋਇਆ ਡਾਕਟਰ ਅਨਿਲਜੀਤ ਹਰਬੰਸ ਹਸਪੀਟਲ ਦੇ ਜਿਹੜੇ ਮੁਖੀ ਸੀ ਉਹਨਾਂ ਤੇ, ਉਹਦੇ ਬਾਰੇ ਵੀ 2022 'ਚ ਇਹਨਾਂ ਨੂੰ ਇੱਕ ਪਹਿਲੇ ਥ੍ਰੈਟ ਆਈ ਸੀ, ਜਦੋਂ ਕਿ ਇਹਨਾਂ ਨੂੰ ਉਦੋਂ ਸਿਕਿਉਰਿਟੀ ਪ੍ਰੋਵਾਈਡ ਕਰ ਦਿੱਤੀ ਗਈ ਸੀ ਔਰ ਪਿੱਛੇ ਜੇ ਇਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਗਿਆ ਸੀ ਤਾਂ ਉਦੋਂ ਵੀ ਗਾਇਬ ਗਾਏ ਜਿਹੜੇ ਸਾਡੇ SHO ਸਾਹਿਬਾਨ ਹੈ ਉਹ ਵੀ ਜਾਂਦੇ ਰਹਿੰਦੇ ਸੀ ਔਰ ਪੈਟਰੋਲਿੰਗ ਨਾਲ ਵੀ ਕਵਰ ਕਰਦੇ ਸੀ। ਤਾਂ ਆਫ ਲੇਟ ਇਹਨਾਂ ਨੂੰ ਕੋਈ ਕਾਲ ਵਗੈਰਾ ਜਾਂ ਕੁਛ ਆਈ ਨਹੀਂ ਸੀ, ਜਿਹਦੀ ਕੋਈ ਇਹਨਾਂ ਨੇ ਜਾਣਕਾਰੀ ਪੁਲਿਸ ਨਾਲ ਸਾਂਝੀ ਵੀ ਨਹੀਂ ਸੀ ਕੀਤੀ ਵੀ ਕੋਈ ਹੁਣ ਪ੍ਰੈਜ਼ੈਂਟ ਥ੍ਰੈਟ ਹੈ। ਲੇਕਿਨ ਜਿਹੜੀ ਘਟਨਾ ਹੋਈ ਹੈ ਬੜੀ ਮਾੜੀ ਹੋਈ ਹੈ ਔਰ ਅਸੀਂ ਇਹ ਕਾਫੀ ਟੀਮਸ ਜਿਹੜੀਆਂ ਸਾਡੀਆਂ ਕੱਲ੍ਹ ਤੋਂ ਹੀ, ਜਦੋਂ ਦੀ ਇਹ ਘਟਨਾ ਹੋਈ ਹੈ, ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਕਾਫੀ ਜਿਹੜੀਆਂ ਟੀਮਸ ਬਣਾ ਕੇ ਔਰ ਮਲਟੀ ਏਜੰਸੀਜ਼ ਇਸ 'ਤੇ ਸਾਡੀਆਂ ਪੰਜਾਬ ਪੁਲਿਸ ਦੀਆਂ ਕੰਮ ਕਰ ਰਹੀਆਂ। ਅਤੇ ਇਹ ਬਿਲਕੁਲ ਵੀ ਜਿਵੇਂ ਅੱਗੇ ਆ ਸਾਡੀ ਜ਼ੀਰੋ ਟੋਲਰੈਂਸ ਹੈ ਇਹ ਐਕਸਟੋਰਸ਼ਨਿਸਟ ਦੇ ਖਿਲਾਫ ਅਤੇ ਗੁੰਡਾ ਜਿਹੜਾ ਇਹ ਚਲਾ ਰਹੇ ਆ, ਇਸ 'ਤੇ ਅਸੀਂ ਪੂਰੀ ਨੇੜੇ ਕਾਫੀ ਲੱਗੇ ਹੋਏ ਹਾਂ। ਇੱਕ ਦੋ ਦਿਨ 'ਚ ਹੀ ਅਸੀਂ ਇਹਨੂੰ ਸੋਲਵ ਕਰ ਲਾਂਗੇ ਔਰ ਜਿਹੜੇ ਅਕਿਊਜ਼ਡ ਹੈ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬ ਹੋਵਾਂਗੇ।
ਮੈਂ ਮੀਡੀਆ ਦੇ ਰਾਹੀਂ ਅਪੀਲ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੀ ਪਰਿਵਾਰ ਦੀ ਹੈ ਉਹਦੀ ਥੋੜ੍ਹੀ ਜਿਹੀ ਪ੍ਰਾਈਵੇਸੀ ਨੂੰ ਆਪਾਂ ਉਹ ਦਈਏ, ਔਰ ਜਿਵੇਂ ਪਰਿਵਾਰ ਵੱਲੋਂ ਵੀ ਮੇਰੇ ਖਿਆਲ ਅਪੀਲ ਕੀਤੀ ਗਈ ਹੈ ਕਿ ਥੋੜ੍ਹਾ ਜਿਹਾ ਮੀਡੀਆ ਜਿਹੜਾ ਉਹਨਾਂ ਦੀ ਪ੍ਰਾਈਵੇਸੀ ਨੂੰ ਧਿਆਨ 'ਚ ਰੱਖੇ। ਬਟ ਇਹ ਮੈਂ ਯਕੀਨ ਦਿਵਾਉਂਦਾ ਤੁਹਾਨੂੰ ਕਿ ਜਲਦੀ ਅਸੀਂ ਇਹਨਾਂ ਨੂੰ ਕਾਬੂ ਕਰਨ 'ਚ ਕਾਮਯਾਬ ਹੋਵਾਂਗੇ।
ਆਇਡੈਂਟੀਫਾਈ ਹੋ ਗਏ ਸਰ?
ਦੇਖੋ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਹਜੇ ਕੋਈ ਇਹ ਚੀਜ਼ਾਂ ਸਾਂਝੀਆਂ ਨਹੀਂ ਕਰ ਸਕਦਾ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਵਿਦਇਨ ਅ ਡੇ ਔਰ ਟੂ, ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨੂੰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਾਂਗੇ ਔਰ ਇਹਨੂੰ ਸੋਲਵ ਕਰ ਦਿਆਂਗੇ ਕੇਸ ਨੂੰ।
ਸਰ, ਇਹਦੇ ਲਿੰਕ ਜਿਹੜਾ ਹੈਗਾ 2022 ਦੀ ਘਟਨਾ ਨਾਲ ਜੁੜ ਰਿਹਾ ਜਾਂ ਕਿਸ ਤਰ੍ਹਾਂ ਜੁੜ ਰਿਹਾ?
ਨਹੀਂ, ਹਜੇ ਅਸੀਂ ਕੁਛ ਨਹੀਂ ਕਹਿ ਸਕਦੇ। ਦੇਖੋ, 2022 3 ਸਾਲ ਹੋ ਗਏ ਅਤੇ ਹਜੇ ਉਸ ਚੀਜ਼ ਨੂੰ ਉਹਦੇ ਨਾਲ ਤਾਂ ਨਹੀਂ ਜੋੜਿਆ ਜਾ ਸਕਦਾ, ਉਹ ਬਹੁਤ ਜ਼ਿਆਦਾ ਲੰਬਾ ਟਾਈਮ ਹੈ ਔਰ ਇਹ ਜਦੋਂ ਅਰੈਸਟ ਹੋ ਜਾਣਗੇ ਉਸ ਤੋਂ ਬਾਅਦ ਹੀ ਇਹ ਤਫਸੀਹ ਹੋ ਸਕੇਗਾ ਵੀ ਉਹਨਾਂ ਦਾ ਕੀ ਮਨਸ਼ਾ ਸੀ ਔਰ ਕਿਹਦੇ ਵੱਲੋਂ ਕੋਈ ਉਹਨਾਂ ਨੇ ਕੀਤਾ ਗਿਆ ਸੀਗਾ ਕਿ ਬਕਾਇਦਾ। ਹਜੇ ਇਸ 'ਤੇ
ਸਰ, ਥ੍ਰੈਟ ਸੀਗੀ, ਫਿਰ ਸਿਕਿਉਰਿਟੀ ਕਿਉਂ ਵਾਪਸ ਹਟਾ ਲਈ ਇਹਨਾਂ ਦੀ, ਕੀ ਕਾਰਨ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ 2022 ਤੋਂ ਸੀਗੀ ਔਰ ਇਹ ਜਿਹੜੇ ਟਾਈਮ ਟੂ ਟਾਈਮ ਜਿਹੜਾ ਸਾਡਾ ਸਿਕਿਉਰਿਟੀ ਰਿਵਿਊ ਹੁੰਦਾ ਹੈ ਔਰ ਪੁੱਛਿਆ ਜਾਂਦਾ ਕਿ ਲੇਟੈਸਟ ਕੋਈ ਥ੍ਰੈਟ ਆਈ ਹੈ ਜਾਂ ਕੁਛ ਹੈ, ਤਾਂ ਉੱਦਾਂ ਦੀ ਕੋਈ ਗੱਲ ਇਹਨਾਂ ਨਾਲ ਨਹੀਂ ਹੋਈ ਸੀ ਔਰ ਨਾ ਹੀ ਕੋਈ ਸਾਹਮਣੇ ਸਾਡੇ ਇੰਟੈਲੀਜੈਂਸ ਇਨਪੁਟਸ 'ਚ ਸੀਗੀ। ਤਾਂ ਉਹ ਇਸ ਕਰਕੇ ਜਿਹੜੀ ਹੈ ਉਹ security review time to time ਹੁੰਦਾ, ਉਸ ਕਰਕੇ ਸੀਗਾ, ਅਦਰਵਾਈਜ਼ ਕੋਈ ਇਹ ਨਹੀਂ ਸੀਗਾ ਕਿ।
ਸਰ, ਕਿੰਨੀ ਦੇਰ ਸੁਰੱਖਿਆ ਰਹੀ ਹੈ ਇਹਨਾਂ ਕੋਲੇ ਸਰ?
ਇਹਨਾਂ ਕੋਲ ਮੇਰੇ ਖਿਆਲ 22 ਤੋਂ ਲੈ ਕੇ ਸ਼ਾਇਦ 25 ਦੇ ਮਾਰਚ ਮੂਰਚ ਤੱਕ, ਮਈ, ਫੈਬਰਰੀ ਜਾਂ ਮਾਰਚ ਤੱਕ ਸੀਗਾ, ਮਾਰਚ ਤੱਕ ਸੀ, ਮਾਰਚ ਤੱਕ, ਮਾਰਚ। ਸਾਡੀ ਜਿਹੜੀ ਇੰਟੈਲੀਜੈਂਸ ਇਨਪੁਟਸ ਵੀ ਹੁੰਦੀਆਂ ਜਾਂ ਸਿਕਿਉਰਿਟੀ ਰਿਵਿਊ ਵੀ ਹੁੰਦਾ, ਉਹਦੇ 'ਚ ਵੀ ਜਦੋਂ ਦੇਖਿਆ ਗਿਆ ਵੀ ਕਿਸੇ ਨੂੰ ਕੋਈ ਥ੍ਰੈਟ ਪ੍ਰੈਜ਼ੈਂਟ ਹੈ ਜਾਂ ਕਿਤੋਂ ਆਈ ਹੈ ਜਾਂ ਉੱਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਹੋਣੀ, ਤਾਂ ਉਸੇ 'ਚ ਉਸੇ ਲੜੀ 'ਚ ਮਤਲਬ ਇਹ ਤਾਂ ਇੱਕ ਪੀਰੀਓਡੀਕਲ ਰਿਵਿਊ ਹੁੰਦੇ ਰਹਿੰਦੇ ਆ।
ਸਰ, ਕੁਝ ਦਿਨ ਪਹਿਲਾਂ ਵੀ ਪਰਿਵਾਰ ਕਹਿ ਰਿਹਾ ਸੀਗਾ, ਕੁਝ ਦਿਨ ਪਹਿਲਾਂ ਵੀ ਥ੍ਰੈਟ ਆਈ ਹੈ ਔਰ ਇਹ ਵੀ ਪਤਾ ਲੱਗਿਆ ਲਖਵੀਰ ਲੰਡਾ ਵੀ ਇਹਨਾਂ ਦੇ ਨਾਲ।
ਪਰ ਮੇਰੇ SSP ਸਾਹਿਬ ਮੇਰੇ ਕੋਲ ਬੈਠੇ, ਸ਼ਾਇਦ ਸਾਡੀ ਪੁਲਿਸ ਦੀ ਨੌਲੇਜ 'ਚ ਉਹਨਾਂ ਨੇ ਨਹੀਂ ਲਿਆਂਦਾ ਵੀ ਇਹ ਇਹੋ ਜਿਹੀ ਕੋਈ ਥ੍ਰੈਟ ਜੇ ਕੋਈ ਆਈ ਸੀ ਤਾਂ ਸਾਡੀ ਨੌਲੇਜ 'ਚ ਨਹੀਂ ਲਿਆਂਦੀ ਗਈ ਜਾਂ ਅਸੀਂ ਉਹਨੂੰ ਉਦੋਂ ਹੀ ਕਵਰ ਕਰ ਦਿੰਦੇ, ਪਰ ਸਾਡੀ ਨੌਲੇਜ 'ਚ ਨਹੀਂ ਸੀਗਾ ਕਿ ਕੋਈ ਇੱਦਾਂ ਦੀ ਥ੍ਰੈਟ ਹੈ। ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਵਿਦਇਨ ਅਗਲੇ 24 ਘੰਟਿਆਂ ਦੇ ਵਿੱਚ ਕੋਈ ਨਾ ਕੋਈ ਅਸੀਂ ਰਿਜ਼ਲਟ ਕੱਢ ਦਾਂਗੇ ਇਸ ਚੀਜ਼ ਦਾ। ਦੇਖੋ, ਮੈਡੀਕਲ ਉਹਨਾਂ ਦਾ ਹੀ is on ventilator 'ਤੇ ਹੈਗੇ ਆ, ਬਟ ਅਦਰ ਪੈਰਾਮੀਟਰਸ ਉਹਨਾਂ ਦੇ ਬਾਡੀ ਦੇ ਉਹ ਠੀਕ ਚੱਲ ਰਹੇ ਆ, ਅਤੇ ਬਾਕੀ ਤਾਂ ਮੈਡੀਕਲ ਬੁਲੇਟਿਨ ਤਾਂ ਡਾਕਟਰਸ ਹੀ ਦੱਸ ਸਕਦੇ ਆ, ਬਟ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਆਫ ਨਾਓ ਕਿ ਅਦਰਵਾਈਜ਼ ਜਿਹੜਾ ਉਹਨਾਂ ਦਾ ਬਾਡੀ ਹੈ ਉਹ ਰਿਸਪੋਂਡ ਕਰ ਰਹੀ ਹੈ ਮੈਡੀਕੇਸ਼ਨ ਨੂੰ, ਬਟ ਬਾਕੀ ਤਾਂ ਡਾਕਟਰਸ ਹੀ ਦੱਸ ਸਕਦੇ ਆ।
ਸੋ ਦੱਸ ਦਈਏ ਕਿ ਤਾਨੀਆ ਦੇ ਸੋਸ਼ਲ ਮੀਡੀਆ ਹੈਂਡਲ ਤੋਂ ਸਾਂਝੀ ਕੀਤੀ ਗਈ ਇੱਕ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਇਹ ਤਾਨੀਆ ਤੇ ਉਸਦੇ ਪਰਿਵਾਰ ਦੇ ਲਈ ਇੱਕ ਬਹੁਤ ਹੀ ਮੁਸ਼ਕਲ ਅਤੇ ਭਾਵਨਾਤਮਕ ਸਮਾਂ। ਅਸੀਂ ਮੀਡੀਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡੀ ਨਿੱਜਤਾ ਦਾ ਸਤਿਕਾਰ ਕਰਨ ਤੇ ਸਾਨੂੰ ਕੁਝ ਸਮਾਂ ਦੇਣ। ਕਿਰਪਾ ਕਰਕੇ ਸਥਿਤੀ ਤੇ ਅੰਦਾਜ਼ਾ ਨਾ ਲਗਾਓ ਤੇ ਅਫਵਾਹਾਂ ਨਾ ਫੈਲਾਓ। ਤੁਹਾਡੀ ਸਮਝ ਅਤੇ ਸਮਰਥਨ ਲਈ ਧੰਨਵਾਦ। ਤਾਂ ਦੱਸ ਦਈਏ ਕਿ ਹਲੇ ਫਿਲਹਾਲ ਪਰਿਵਾਰ ਜਿਹੜਾ ਕਿ ਡੂੰਘੇ ਸਦਮੇ ਦੇ ਵਿੱਚ ਹੈ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਬਹੁਤ ਜਲਦ ਇਸ ਦੇ ਉੱਤੇ ਜਿਹੜੀ ਕਿ ਗੱਲਬਾਤ ਕੀਤੀ ਜਾਵੇਗੀ। ਫਿਲਹਾਲ ਜਿਹੜੀ ਕਿ ਸਥਿਤੀ ਉਹ ਗੱਲਬਾਤ ਕਰਨ ਦੀ ਨਹੀਂ ਹੈ। ਦੂਜੇ ਪਾਸੇ ਪ੍ਰਸ਼ਾਸਨ ਦਾ ਵੀ ਕਹਿਣਾ ਹੈ ਕਿ ਜਦੋਂ ਤੱਕ ਇਸ ਮਾਮਲੇ ਦੇ ਵਿੱਚ ਆਰੋਪੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਕੀਤਾ ਜਾਂਦਾ, ਉਦੋਂ ਤੱਕ ਜਿਹੜਾ ਕਿ ਇਹ ਕਹਿਣਾ ਮੁਸ਼ਕਿਲ ਹੈ ਕਿ ਆਖਰ ਇਹ ਹਮਲਾ ਕਿਉਂ ਕੀਤਾ ਗਿਆ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।